ਆ ਲੈ ਪੁੱਤ, ਤੜਕੇ ਦੀ ਕੰਮ ਕਰੀ ਜਾਨੀ ਆਂਗੀ, ਪਾਣੀ ਦੀ ਘੁੱਟ ਪੀ ਲੈ, ਤੂੰ ਤਾਂ ਪਾਣੀ ਵੀ ਨੀ ਪੀਤਾ, ਗਰਮੀ ਵਾਲੀ ਅੱਜ।
ਬੜੀ ਤੇ ਲੱਗੀ ਜਾਂਦੀ ਆ।
ਤੇ ਉਹ ਤੇਲੂ ਨੀ ਦੀਂਦਾ ਮੈਨੂੰ ਇੱਥੇ ਕਿਤੇ।
ਤੇਲੂ ਇੱਧਰ ਹੀ ਗਿਆ ਹੋਣਾ ਖੇਤਾਂ ਕੰਨੀ, ਦੇਖਣ ਗਿਆ ਹੋਣਾ ਮਾੜਾ ਮੋਟਾ।
ਅੱਛਾ,
ਮੈਂ ਨੀ ਪਤਾ ਖੇਤੇ ਕੰਨੀ ਗਿਆ ਹੋਣਾ, ਲੁੱਟਿਆ ਪਿਆ ਹੋਣਾ ਉੱਥੇ।
ਕੀ ਕਹਿੰਦੀ ਆ ਪੁੱਤ?
ਆਹ ਕੁਛ ਨੀ ਮੰਮੀ, ਮੈਂ ਤਾਂ ਇਹ ਕਹਿੰਦੀ ਸੀ ਆ ਸੋਨੀਆ ਨੀ ਦਿੰਦੀ ਨਾ ਗੱਗੂ ਦਿੰਦਾ ਗਾ ਸਵੇਰ ਦਾ।
ਹਾਂ, ਲੈ ਤੈਨੂੰ ਪਤਾ ਨੀ ਉਹਨਾਂ ਬਾਰੇ?
ਨਾ ਕੀ ਹੋ ਗਿਆ?
ਪਰ ਤੁਸੀਂ ਤਾਂ ਉੱਧਰ ਪਰਲੇ ਕਮਰੇ 'ਚ ਪਏ ਸੀਗੇ, ਉਹ ਤਾਂ ਸਵੇਰ ਦੇ ਚਾਰ ਵਜੇ ਦੇ ਗਏ ਹੋਏ ਨੇਗੇ, ਫੋਨ ਆ ਗਿਆ ਤੇ ਉਹਨਾਂ ਕੋਲੇ ਤਾਂ।
ਫੋਨ ਆ ਗਿਆ ਸੀ?
ਹੋਰ ਆਏ ਨੀ ਮੈਨੂੰ ਦੱਸਿਆ ਦੁੱਸਿਆ ਹੈਗਾ ਗਾ, ਡਿਊਟੀ ਡਿਊਟੀ ਕਰਦਾਗਾ, ਉੱਥੋਂ ਆ ਗਿਆ ਹੋਣਾ ਕੋਈ ਮੁਲਾਜ਼ਮ ਦਾ ਅਮ, ਫੋਨ।
ਕਿਹਦਾ ਫੋਨ ਆ ਗਿਆ ਸੀਗਾ? ਫਿਰ ਆਖਰ ਨੂੰ ਦੱਸ ਕੇ ਤਾਂ ਜਾਣਾ ਸੀਗਾ ਵੀ ਚੱਲ ਚੱਲ ਜੇ ਉਹ ਵਗ ਜਾਂਦਾ ਫਿਰ ਸੋਹਣੀਆਂ ਤਾਂ ਰਹਿ ਜਾਂਦੀ।
ਸੋਨੀਆ ਵੀ ਨਾਲ ਹੀ ਬਾਗੀ, ਕਹਿੰਦੀ ਮੈਂ ਵੀ ਨਾਲ ਹੀ ਚੱਲੂ, ਮੈਨੂੰ ਕਿਹੜਾ ਦੱਸਿਆਗਾ ਵੀ ਫੋਨ ਕਿਵੇਂ ਆਇਆਗਾ, ਤੇ ਚਲ ਉਹਨਾਂ ਦੇ ਘਰੋਂ ਆਇਆ ਹੋਣਾ ਫੋਨ, ਤੈਨੂੰ ਪਤਾ ਡਿਊਟੀ ਦਾ ਕੰਮ ਆਗਾ ਹੈ, ਫਿਰ ਆਏ ਡਿਊਟੀ ਵਾਲੇ ਥੋੜੀ ਆਏ ਖੜਦੇ ਹੁੰਦੇ ਨੇ ਜੇ ਤਾਂ ਜਰਕਦੇ ਨੇ ਫੋਨ ਕਰਕੇ ਤੇ ਬਸ ਕਪਾ ਕੇ ਕੱਪੜੇ ਬੈਗ 'ਚ ਵਗ ਗਈ।
ਲੈ ਉਹ ਤਾਂ ਕਹਿੰਦੀ ਸੀ ਮੈਂ ਲਾ ਕੇ ਜਾਊਂ ਚਾਰ ਦਿਨ।
ਚੱਲ ਬਾਅਦ ਚ ਆ ਜੂਗੀ, ਹੁਣ ਆਪਦਾ ਕੰਮ ਕੁੰਮ ਕਰ ਆਉਣਗੇ ਆਪਦਾ।
ਉਹ ਤਾਂ ਠੀਕ ਆ ਮੰਮੀ, ਜਿਹੜਾ ਇਹਨਾਂ ਬਿਨਾਂ ਦੱਸੇ ਵਗ ਗਏ, ਚੱਲ ਜੇ ਕੋਈ ਗੱਲਬਾਤ ਸੀ ਦੱਸ ਕੇ ਤਾਂ ਜਾਂਦੇ।
ਹੈਂ ਹਾਂ।
ਐਂ ਗੱਲ ਜੀ ਹਾਜ਼ਮ ਨਹੀਂ ਹੋ ਰਹੀ ਮੈਨੂੰ ਤਾਂ, ਵੀ ਜਿਵੇਂ ਚਾਰ ਵਜੇ ਫੋਨ ਆ ਗਿਆ, ਸਿੱਧਾ ਹੀ ਉੱਠ ਕੇ ਵਗ ਗਏ, ਕਿਸੇ ਨੂੰ ਮਿਲੇ ਨਹੀਂ ਹੈਗੇ।
ਅੱਛਾ,
ਚੱਲ ਡਿਊਟੀ ਵੀ ਜਾਣਾ ਸੀ ਤਾਂ ਵੀ ਮਾੜਾ ਮੋਟਾ ਅਗਲਾ ਮਿਲ ਕੇ ਹੀ ਜਾਂਦਾ।
ਕਈ ਦਿਨ ਹੋ ਗਏ ਤੀ ਉਹਨਾਂ ਨੂੰ ਆਇਆਂ ਨੂੰ। ਹੈਂ
ਸਾਡੇ ਨਾਲ ਤਾਂ ਹੁਣ ਮੰਮੀ ਆਏ ਨੇ ਉਹ।
ਨੀ ਪਤਾ ਸੋਡਾ ਤਾਂ ਹੋਰ ਕੰਮ ਆ, ਆਪਦੀ ਖੇਤੀ ਦਾ ਕੰਮ ਆਗਾ, ਆਪਦਾ ਕੰਮ ਆ ਸੋਡਾ ਤਾਂ, ਸੋਨੂੰ ਕਿਹੜਾ ਕੋਈ ਕੁਛ ਕਹੇ ਕਹੂਗਾ ਹੈ? ਸੋਡਾ ਤਾਂ ਆਪਦਾ ਕਣਕ ਨੂੰ ਪਾਣੀ ਪੂਣੀ ਲਾ ਕੇ ਆਏ ਹੋਗੇ ਤੁਸੀਂ, ਤੇ ਉਹਨਾਂ ਦਾ ਹੁਣ ਮ- ਮੁਲਾਜ਼ਮ ਨੇਗੇ ਉਹ, ਪਤਾ ਅਗਲਾ ਅਮ, ਉਹਦੀ ਤਨਖਾਹ ਕੱਟ ਦੂਗਾ ਜੇ ਬਾਹਲੀਆਂ ਛੁੱਟੀਆਂ ਮਾਰ ਲੈਣਗੇ।
ਚੱਲ ਮੈਨੂੰ ਤਾਂ ਐਂ ਤੇ ਮੈਂ ਕਿਹਾ ਚੱਲ ਸੋਹਣੀਆਂ ਰਹਿ ਜੂਗੀ ਨਾਲ, ਚੱਲ ਦੋਵੇਂ ਜਣੀਆਂ ਸੀਗੀਆਂ ਅਸੀਂ। ਚੱਲ ਕੋਈ ਨਾ, ਆਖਰ ਨੂੰ ਆਊਗੀ ਤਾਂ ਮੈਂ ਹੀ ਕੰਮ ਆ, ਇਹ ਤਾਂ ਮੈਨੂੰ ਪਤਾ ਸੀਗਾ। ਅਸੀਂ ਇਹ ਕੰਮ ਆਵਾਂਗੇ ਮੰਮੀ, ਇਹ ਤਾਂ ਹੁਣ ਦੇਖ
ਮੇਰੀ ਗੱਲ ਸੁਣ ਪੁੱਤ, ਨਾ ਤਾਂ ਮੈਂ ਮਾੜਾ ਕਹਾਂ ਤੈਨੂੰ, ਨਾ ਮੈਂ ਕਹਾਂ ਉਹਨੂੰ, ਹੈ। ਤੇ ਹੁਣ ਦੇਖ ਮੇਰੀ ਗੱਲ ਸੁਣ, ਉਹ ਮੁਲਾਜ਼ਮ ਬੰਦਾ ਗਾ, ਫਿਰ ਆਏ ਹੋ ਗਿਆ ਹੁਣ ਮ- ਉਹਦੀ ਮੰਮੀ ਨੇ ਨਾ ਫੋਨ ਕਰਤਾ ਹੋਵੇ ਵੀ ਤਾਂ ਬਾਗੀ ਹੋਵੇ ਸੋਨੀਆ, ਵੀ ਕਈ ਵਾਰੀ ਕੋਈ ਅਮ, ਢਿੱਲ ਮੱਠ ਨਾ ਹੋ ਗਈ ਹੋਵੇ ਉਹਦੀ ਮੰਮੀ ਨੂੰ।
ਪਤਾ ਨੀ, ਉਹ ਤਾਂ ਉਦਣ ਮੇਰੇ ਨਾਲ ਕੋਈ ਗੱਲ ਕਰਨ ਲੱਗੀ ਸੀ, ਫਿਰ ਕਹਿੰਦੀ ਚੱਲ ਮੈਂ ਬਾਅਦ ਚ ਕਰੂੰ।
ਹੈਂ
ਮੈਨੂੰ ਤਾਂ ਐਂ ਲੱਗਦਾ ਜਿਵੇਂ ਸੋਹਣੀ ਆ ਨਾ ਕੋਈ ਗੱਲ ਕਰਨਾ ਚਾਹੁੰਦੀ ਸੀ, ਬਸ ਪਤਾ ਜਿਹਾ ਨੀ ਲੱਗਿਆ ਹੈਗਾ ਮੈਨੂੰ। ਕੋਈ ਨਾ ਚੱਲ ਮੈਂ ਫੋਨ ਤੇ ਪੁੱਛ ਕੇ ਦੇਖੂੰਗੀ ਕੀ ਕਹਿੰਦੀ ਆ।
ਫਿਰ ਤੂੰ ਪੁੱਛ ਲਾਂਦੀ ਭੜੋ ਕੇ ਜੇ ਉਹਨੂੰ ਕੀ ਗੱਲਬਾਤ ਕਰਨੀ ਚਾਹੁੰਦੀ ਸੀਗੀ।
ਬਸ ਮੰਮੀ ਟਾਈਮ ਹੀ ਲੱਗਾ ਤੁਹਾਡੇ ਮੂਹਰੇ, ਹੁਣ ਸਵੇਰ ਤੋਂ ਲੱਗੀ ਰਹਿੰਦੇ ਹਾਂ, ਸਾਨੂੰ ਐਂ ਪਹਿਲਾਂ ਕਰਦੀ ਆ ਤੁਹਾਡਾ ਨਿਬੇੜਾ ਜਿਹਾ ਕੰਮ ਜਿਹੜਾ, ਫਿਰ ਸਾਫ ਸਫਾਈਆਂ ਫਿਰ ਤੁਹਾਨੂੰ ਪਤਾ ਹੀ ਆ।
ਹੋਰ ਚੱਲ ਕੋਈ ਨਾ ਪੁੱਤ, ਹੈਂ
ਮੈਨੂੰ ਤੇ ਮੈਂ ਗੱਲਾਂ ਤਾਂ ਚੱਲ ਫਿਰ ਵੀ ਵਿਹਲੀਆਂ ਹੋ ਕੇ ਮਾਰਨੀਆਂ ਮਾਰਨੀਆਂ, ਰਾਤ ਨੂੰ ਮਾਰ ਲਾਂਗੀਆਂ। ਬਸ ਮੈਂ ਤਾਂ ਹੀ ਨੀ ਪੁੱਛਿਆ ਹੈਗਾ ਗਾ, ਤੁਹਾਨੂੰ ਨੀ ਲੱਗਿਆ ਐ?
ਤੂੰ ਐ ਕਰ, ਤੂੰ ਫੋਨ ਕਰਕੇ ਪੁੱਛ ਲਈ ਵਿਚਲੀ।
ਹੂੰ, ਉਹ ਤਾਂ ਮੈਂ ਪੁੱਛ ਲੂੰ।
ਹੈਂ
ਪਰ ਮੰਮੀ ਮੈਂ ਕਹਿੰਦੀ ਸੀ ਜੇ ਕੋਈ ਗੱਲਬਾਤ ਚੱਲ ਧੀਆਂ ਕਾਹਨੂੰ ਮਾਵਾਂ ਤੋਂ ਲੁਕਾਉਂਦੀਆਂ ਨੇ ਹਨਾ।
ਕੁੜੇ।
ਕੋਈ ਗੱਲ ਹੁੰਦੀ ਫਿਰ ਤਾਂ ਮੈਨੂੰ ਦੱਸਦੀ।
ਨਾ ਅਹੀ ਜੀ ਤਾਂ ਨਹੀਂ, ਅਹੀ ਜੀ ਤਾਂ ਨਹੀਂ ਮੇਰੀ ਧੀ ਕੋਈ ਗੱਲ, ਤੈਨੂੰ ਪਤਾ ਹੈ ਤੇਰੀ ਭੈਣ ਦਾ ਲਕੋ ਤਾਂ ਮੈਥੋਂ ਰੱਖਦੀ ਨਹੀਂ ਹੈਗੀ, ਨਾ ਤਾਂ ਇੱਥੋਂ ਰੱਖੇ ਨਾ ਮੈਥੋਂ ਰੱਖੇ, ਹਨਾ?
ਹੂੰ, ਹਾਂ ਇਹ ਤਾਂ ਹੈ।
ਸਿਆਣੀ ਆ ਗਈ ਐ ਤਾਂ। ਉਹ ਤਾਂ ਊਂ ਵਗ ਗਈ ਹੋਣੀ, ਕਹਿੰਦੀ ਹੋਣੀ ਵੀ ਇਹਨੂੰ ਗੱਗੂ ਨੂੰ ਕੱਲੇ ਨੂੰ ਕਿੱਥੋਂ ਭੇਜਾਂ, ਨਾਲ ਹੀ ਵਗ ਜਾਨੀ ਆ ਮੈਂ।
ਆਹੋ ਚੱਲ ਇਹ ਵੀ ਹੁੰਦਾ ਰੋਟੀ ਟੁੱਕ ਦਾ ਵੀ ਔਖਾ ਫਿਰ।
ਹਾਂ ਕੁੜੇ, ਆਈ ਨਹੀਂ ਹੈਗਾ ਗਾ ਤੇਲੂ ਤਾਂ ਹਜੇ ਤਿੱਕਰ।
ਮੈਂ ਫੋਨ ਲਾ ਕੇ ਪੁੱਛਦੀ ਆ ਕਿੱਥੇ ਆ।
ਹਾਂ ਚਲ ਇੱਥੇ ਫੋਨ ਲਾ ਕੇ ਕਾਹਨੂੰ ਐ ਕਹਿ ਦੂਗਾ, ਪਿੰਡਾਂ 'ਚ ਤਾਂ ਸਾਡੇ ਵਿਚਾਰ ਕਰਦੇ ਨੇਗੇ, ਕਹਿ ਦਿੰਦੇ ਨੇ ਮਗਰੇ ਫੋਨ ਕਰਤਾ। ਇੱਥੇ ਕਿਸੇ ਤੇਰੇ ਤਾਏ ਚਾਚਿਆਂ ਕੋਲੇ ਬਹਿ ਗਿਆ ਹੋਣਾ ਆਉਂਦਾ ਆਉਂਦਾ ਰਾਹ 'ਚ ਕਿਤੇ, ਐ ਕੀ ਹੁੰਦਾਗਾ।
ਉਹ ਕੋਲਾ ਮੰਮੀ ਹੁਣ ਕਿ ਉਹ ਆ ਤੈਨੂੰ ਪਤਾ ਤਾਂ ਹੈਗਾ, ਮੈਨੂੰ ਤਾਂ ਐਂ ਡਰ ਲੱਗਦਾ ਕਿਤੇ ਖੇਤਾਂ 'ਚ ਜਾਂਦਾ ਜਾਂਦਾ ਠੇਕੇ ਤੇ ਨਾ ਜਾ ਵੜੇ, ਕਿੱਥੋਂ ਲੋਟਿਆ ਪਿਆ ਹੋਵੇ ਉੱਥੇ ਕੁੱਤੇ ਦੇ ਮੂੰਹ 'ਚ ਮੁੱਤੀ ਜਾਣ, ਮੈਨੂੰ ਤਾਂ ਆਹ ਡਰ ਲੱਗਦਾ ਵਾ।
ਐਨੀ ਥੋੜੀ ਪੀਂਦਾ ਗਾ ਉਹ, ਕ- ਪਿੰਡ ਵੀ ਉਹ ਐਂ ਕਰਦਾਗਾ।
ਬਸ ਮੰਮੀ ਪੁੱਛੇ ਨਾ, ਆਹ ਚੀਜ਼ਾਂ ਦੀ ਤਾਂ ਮੈਂ ਕਹਿੰਦੀ ਨਹੀਂ ਹੈਗੀ, ਐ ਨਹੀਂ ਪਤਾ ਉਹ ਤਾਂ ਕਿੱਥੇ ਪੀ ਕੇ ਕਿੱਥੇ ਡਿੱਗ ਜਾਂਦਾ ਵਾ ਫਿਰ ਕਈ ਵਾਰ।
ਬੂ ਮੈਂ ਮਰ ਜਾ।
ਕਈ ਵਾਰ ਤਾਂ ਚਾਰ ਚਾਰ ਪੰਜ ਪੰਜ ਬੰਦੇ ਨੂੰ ਘੜੀਸ ਘੜੀਸ ਲੈ ਕੇ ਆਉਂਦਾ।
ਐ ਦੇਖ ਲਾ, ਐ ਮੇਰਾ ਗੱਗੂ ਕਿੰਨਾ ਸਿਆਣਾ ਗਾ, ਨਾ ਪੀਵੇ ਨਾ ਖਾਵੇ ਹੈ। ਤੇ ਮੈਂ ਫੋਨ ਕਰਕੇ ਪੁੱਛੂੰਗੀ, ਆ ਜੂਗਾ, ਕੋਈ ਕੰਮ ਹੋ ਗਿਆ ਹੋਣਾ ਵਿਚਾਰੇ ਨੂੰ। ਮੈਂ ਹੁਣ ਕੀ ਕਰਾਂ, ਹੁਣ ਮੈਨੂੰ ਵੀ ਚਿੰਤਾ ਜੀ ਲਾਤੀ ਤੂੰ ਤਾਂ। ਕਹਿੰਦੀ ਉਹ ਲੋ ਗੱਲ ਜੀ ਕਰਦੀ ਕਰਦੀ ਆ ਕਿ ਉਹ ਕਰਦੇ ਲੁੱਕ ਜੀ ਰੱਖ ਲਈ ਉਹਨੇ।
ਮੈਨੂੰ ਤਾਂ ਨਾ ਐਂ ਲੱਗਦਾ ਵੀ ਕਿਸੇ ਪਾਸੇ ਕੁਛ ਕਾਲਾ ਹੈਗਾ, ਬਸ ਐਂ ਆ ਵੀ ਅਸੀਂ ਇੱਕ ਦੂਜੇ ਨਾਲ ਗੱਲ ਜੀ ਸੋਚ ਸਮਝ ਕੇ ਜੇ ਕਰਦੀਆਂ ਹੈਗੀਆਂ। ਕਈ ਵਾਰ ਨਾ ਮੈਨੂੰ ਤਾਂ ਗੱਲਾਂ ਤੋਂ ਲੱਗਦਾ ਵੀ ਸੋਨੀਆ ਦੇ ਮਨ 'ਚ ਕੁਛ ਹੈਗਾ।
ਨਾ ਨਹੀਂ ਪੁੱਤ, ਕਾਲਾ ਕੂੜਾ ਕੋਈ ਨਹੀਂ ਹੈਗਾ, ਐਵੇਂ ਤੈਨੂੰ ਵਹਿਮ ਹੈਗਾ। ਲੈ ਫਿਰ ਐ ਕਰਦੀ ਆ, ਮੈਂ ਸਬਜ਼ੀ ਤੋੜ ਲਿਆ ਮੈਂ ਬਾੜੀ ਚੋਂ।
ਹਾਂ ਤੋੜ ਲਿਓ ਫਿਰ ਹੁਣ ਕਿਵੇਂ ਪਤਾ ਕਰਾਂ।
ਦੇਖਦੀ ਆ ਤੇਲੂ ਨੂੰ ਵੀ ਦੇਖਦੀ ਆ ਹੁਣ ਕਿਸੇ ਪਾਸੇ।
ਫਿਰ ਐਂ ਕਰ ਜਾਂ ਤਾਂ ਕਿਸੇ ਨੂੰ ਭੇਜ ਦੇ, ਫਿਰ ਤੂੰ ਮੈਨੂੰ ਫੋਨ ਨੀ ਕਰਨ ਦਿੰਦੀ ਹੈਗੀ।
ਫੇਰ ਨਹੀਂ ਫੋਨ ਨਹੀਂ ਕਰਦੀ, ਮੈਂ ਇੱਥੇ ਖੜ ਕੇ ਦੇਖ ਆਉਣੀ। ਆਏ ਨਹੀਂ ਮੈਂ ਜੇ ਇੱਥੇ ਬੈਠਿਆ ਹੋਇਆ ਫਿਰ ਮੈਂ ਕੋਲੋਂ ਜੇ ਮੁੜ ਆਉਂਗੀ ਉਹਦੇ ਜਾ ਕੇ, ਆਪੇ ਆ ਜਾਊਗਾ ਫਿਰ।
ਚੱਲ ਦੇਖ ਆ ਫਿਰ ਮਾਰਿਆ
ਹਾਂ ਮੈਂ ਜਾਨੀ ਆਂਗੀ, ਚੰਗਾ ਤੇਲੂ ਨੂੰ ਦੇਖ ਕੇ ਆਉਣੀ ਆਂਗੀ ਮੈਂ।
ਉਹ ਮੇਰੇ ਸਾਲੇ ਦੇ ਬੁੜੀ ਜੀ ਪੀਣੀ ਨਹੀਂ ਦਿੰਦੀ ਸੀ ਘਰੇ ਦਾ। ਪਾਠ ਧਰਿਆ, ਪਾਠ ਧਰਿਆ। ਮੈਂ ਤਾਂ ਵਧੀਆ ਖੇਤ ਮਰੇ ਤਿੰਨ ਧੋ ਚੜਾਏ ਹੁੰਦੇ ਆ। ਭੈਣ ਦਾ ਇਹ ਤਾਂ ਆਪ ਲੱਗ ਹੀ ਲਵੇ ਯਾਰ। ਕੋਈ ਨਹੀਂ, ਹੋਰ ਮੰਗਾ ਲਾਂਗੇ ਬੁੜੇ ਤੋਂ। ਆਪਣਾ ਤਾਂ ਇਹੀ ਹੈ ਬਾਈ। ਬੁੜੀ ਜੀ ਤਾਂ ਦੀ ਪਾਠ ਪਾਠ ਕਿੰਨੇ ਵਾਰੀ ਕਿਹਾ ਵੀ ਮੈਨੂੰ ਪੀਤੇ ਬਿਨਾਂ ਨੀਂਦ ਨਹੀਂ ਆਉਂਦੀ ਬੇਬੇ। ਸਾਡਾ ਤਾਂ ਹੁਣ ਤਾਕੜੇ ਬੰਦਿਆਂ ਦਾ ਕੀ ਕੰਮ ਹੁੰਦਾ? ਉਹ ਦਾਰੂ ਪੀਣੀ, ਕੁੱਕੜ ਖਾਣੇ, ਸਾਡਾ ਕੰਮ ਹੀ ਹੁੰਦਾ। ਉਹ ਡੰਗਰ ਬੱਸਾ ਸਾਂਭਣ ਵਾਲਾ ਹੋ ਗਿਆ ਆਪਣਾ ਮੁੰਡਾ। ਕੀ ਹੁੰਦਾ ਬੈਰ ਨੇ, ਨਾ ਰੋਕ ਨਾ ਰੋਕ ਤਾਂ ਨੂੰ ਮੁੰਡਾ ਬੈਰ ਨੇ।
ਮੇਰੇ ਸਾਲੇ ਦੇ ਪੀਤੀ ਚ ਗਾਣੇ ਵੀ ਮੈਨੂੰ ਤਾਂ ਬਾਹਲੇ ਆਉਂਦੇ ਨੇ। ਚੱਲ ਚੱਲਦੇ ਆਂ ਘਰੇ, ਤੇ ਤੈਨੂੰ ਨਾ ਲਾਣੇਦਾਰ ਨਹੀਂ ਬੋਲੇ ਆਪਾਂ ਨੂੰ। ਦੇਖੀ ਜਾਓਗੇ, ਦੋ ਮਾਰਾਂਗੇ ਫੱਡੇ ਮੇਰੇ ਸਾਲੇ ਦੀ ਤੇ ਘਰੇ ਵੀ ਤਾਂ ਖੁੱਲਦੇ ਹੀ ਆ। ਚੱਲ ਆ ਵੀ ਮੁੱਕ ਗਈ ਮੇਰੇ ਸਾਲੇ ਦੀ। ਚੱਲ ਹੋਰ ਮੰਗਾਵਾਂਗੇ ਬੁੜੇ ਤੋਂ। ਲੈ ਸੌਰੀ ਐ ਕੋਈ ਮਾੜੀ ਮੋਟੀ ਗੱਲ ਆ।
ਬੀਬੀ,
ਤਾਂ ਭੈਣ ਦੇ ਜੰਮ- ਗਈ ਗਈ ਆ ਤਾਂ ਗਈ ਆ। ਇੱਧਰ ਮਾਰ ਮੇਰੇ ਸਾਲੇ।
ਬੀਬੀ, ਆਏ ਨੀ ਬੀਬੀ, ਮੇਰੇ ਤੇਲੂ ਦਾ ਤੇਲ ਨਿਕਲ ਗਿਆ ਨੀ। ਹਾਂ, ਸੱਚੀ ਗੱਲ ਆ ਬੀਬੀ, ਆ ਜਾ। ਬੇ ਤੇਲੂ, ਬੇ ਤੇਲੂ, ਹਾਏ ਬੇ ਬਾਬੇ, ਤੂੰ ਕਿੱਥੇ? ਤੂੰ ਹੀ ਆ ਜਾ। ਹਾਏ ਬੀਬੀ, ਆ ਜਾ, ਮੇਰੇ ਨਾਲ ਆਉਣ ਲੱਗ ਗਈਆਂ। ਬੀਬੀ, ਬੀਬੀ, ਤੈਨੂੰ ਤਾਂ ਪਹਿਲਾਂ ਹੀ ਕਾਲਾ ਨਹੀਂ ਹੋਰ ਹੋ ਜਾਊਗਾ।
ਹਾਂ, ਨੀ ਆਹ ਕਾਹਤੋਂ ਡਿੱਗਿਆ ਪਿਆ ਗਾ?
ਨੀ ਬੀਬੀ, ਆ ਦੇਖ।
ਨੀ ਕੀ ਹੋਇਆ? ਨੀ ਉਹੀ ਰੋਈ ਜਾਨੀ ਆਗੀ।
ਨੀ ਬੀਬੀ, ਦੇਖ ਲੈ, ਸਾਹ ਨਹੀਂ ਚੱਲਦੇ।
ਨੀ ਜਿਉਂਦਾ ਜਾਗਦਾ ਗਾ, ਸ਼ਰਾਬ ਬਾਹਲੀ ਪੀ ਲਈ, ਉਹੀ ਬੈਣ ਪਾਈ ਜਾਨੀ ਆਗੀ।
ਹਾਏ, ਮੇਰਾ ਮੇਕਅਪ ਵੀ ਖਰਾਬ ਹੋ ਗਿਆ।
ਚੱਕ ਇਹਨੂੰ ਇਧਰੋਂ ਉਹੀ ਨ-
ਚੱਲ।
ਤੇਰਾ।
ਆਏ ਨੀ ਬੀਬੀ, ਆਏ ਨੀ, ਆਏ ਨੀ ਬੀਬੀ, ਲੱਤ ਨੀ ਚੱਕਿਆ ਜਾਂਦਾ ਹੈ।
ਕੀ ਹੋ ਗਿਆ ਬੀਬੀ?
ਹਾਏ,
ਕੀ ਹੋ ਗਿਆ ਬੀਬੀ?
ਵੇ ਭਾਈ ਵੇ, ਤੂੰ ਤਾਂ ਬਾਹਲੇ ਲੱਛਣ ਕਰਦਾਗਾ ਵੇ। ਵੇ ਮੈਂ ਤਾਂ ਸਾਰੇ ਪਿੰਡ ਵਿੱਚ ਦੇਖ ਕੇ ਆ ਗਈ ਤੈਨੂੰ।
ਕਿਉਂ ਬੀਬੀ?
ਹਾਂ ਵੇ, ਤੂੰ ਤਾਂ ਇੱਥੇ ਘਰੇ ਆ ਕੇ ਡਿੱਗ ਕੇ ਪੈ ਗਿਆ, ਮੈਂ ਮਰ ਜਾ। ਵੇ ਜਾਏ ਵੱਡੀ ਦਾ, ਤੂੰ ਕੀ ਖਾ ਕੇ ਆਇਆ ਗਿਆ ਹੈ ਜਾ ਜਿਹੜਾ ਤੈਨੂੰ
ਆ ਜਾ, ਹੱਥ ਕੱਢ
ਖਾ ਕੇ ਗਿਆ ਬੀਬੀ, ਪੀ ਕੇ ਆਇਆ ਮੈਂ ਤਾਂ।
ਇੰਨਾ।
ਲੈ।
ਖੜਾ ਹੋ ਵੇ, ਪੀ ਕੇ ਆਇਆਗਾ, ਖੜਾ ਹੋ ਜਾ।
ਆ, ਬੀਬੀ, ਫੜ ਇਹਨੂੰ। ਚੱਲ ਫੇਰ ਬੀਬੀ, ਤੂੰ ਹੁਣ ਆਪਣੇ ਵਾਲੀ ਆਉਂਦੀ ਕਿਤੇ।
ਚੱਲ
ਛੱਡ ਨਹੀਂ ਮੈਨੂੰ, ਸ਼ਰਾਬੀ ਆ ਮੈਂ।
ਲੈ
ਫੜੀ ਖੜੀ ਆ।
ਪੈ ਜਾ ਉਰੇ, ਦੇਖ ਲੈ।
ਬੀਬੀ, ਬੋਤਲ ਲਿਆ ਦੇ ਮੈਨੂੰ।
ਹਾਂ,
ਬੀਬੀ ਮੱਥਾ ਲੱਤੀ ਦੀ।
ਲੈ ਬੋਤਲ ਲਿਆ ਦੇ। ਵੇ ਪਹਿਲਾਂ ਹੀ ਤਾਂ ਸੰਭਾਲ ਲਾ, ਹਾਜ਼ਮ ਕਰ ਲਾ ਪਹਿਲਾਂ ਤਾਂ ਤੇਥੋਂ ਹਾਜ਼ਮੇ ਨਹੀਂ ਹੁੰਦੀ ਹੈਗੀ।
ਹਾਜ਼ਮ ਕਿਉਂ ਨਹੀਂ ਹੁੰਦੀ ਬੀਬੀ?
ਵੇ ਮੈਂ ਮਰ ਜਾ। ਵੇ ਜਾਏ ਵੱਡੀ ਦਾ, ਮੇਰਾ ਜਲੂਸ ਕਿਉਂ ਕੱਢਦੇ ਹੋ ਸਾਡਾ? ਵੇ ਸਾਨੂੰ ਕਿਉਂ ਤਪਾਉਨੇ ਹੋ ਤੁਸੀਂ? ਆਓ ਹਾਂ, ਆਏ
ਬੀਬੀ, ਇਹਦਾ ਰੋਜ਼ ਦਾ ਹੀ ਕੰਮ ਹੈ ਇਹ ਤਾਂ। ਹਾਂ, ਮੈਂ ਤਾਂ ਡੋਬਤੀ ਵਿਚੋਲਣ ਤੇ ਡ- ਵਿਚੋਲਣ ਤੇ ਗੁੱਤਨੀ ਵੱਟ ਕੇ ਆ ਜਾ ਕੇ।
ਕੋਈ ਨਾ ਆ, ਕੋਈ ਨਾ ਆ ਜਾ ਨਾ, ਮੈਂ ਫੋਨ ਕਰਕੇ ਸੱਦਿਆਗਾ ਤੇਰੇ ਮਾਮੇ ਨੂੰ, ਮੈਂ ਕਰਦੀ ਆ ਉਹਦੇ ਨਾਲ ਗੱਲ।
ਬੀਬੀ,
ਹਾਂ
ਮਾਮੇ ਨੂੰ
ਬੀਬੀ,
ਹਾਂ,
ਕਿੱਥੇ ਮਾਂ- ਬੀਬੀ ਗੱਲ ਸੁਣ, ਮਾਮੇ ਦੀ ਕਿਹੜਾ ਗੁੱਤਨੀ ਹੈਗੀ ਆ?
ਬੋਤਲ ਮੰਗਾ ਦੇ ਹੋਰ।
ਬੋਤਲ ਨਹੀਂ, ਉਹਦਾ ਗੋਡੀਆਂ ਪੱਟੂ ਉਹਦੀਆਂ।
ਚੱਪ ਕਰਨੀ ਭਕਾਈ ਮਾਰੀ ਜਾਂਦੀ ਆ।
ਬੀਬੀ,
ਹਾਂ,
ਬੋਤਲ ਮੰਗਾ ਦੇ ਹੋਰ।
ਨੀ ਮੈਂ ਮਰ ਜਾ। ਬੂ ਆਈ ਆਈ ਡਿੱਗਦਾ ਗਾ ਇਹ, ਬੋਤਲਾਂ ਪੀਂਦਾ ਗਾ।
ਨੀ ਬੀਬੀ, ਬੋਤਲਾਂ ਨੇ ਜਾਂ ਜੱਗ ਵਝੇੜਦੀਆਂ ਮੇਰੇ।
ਚੱਲ ਬਸ, ਤੂੰ ਚੁੱਪ ਕਰ ਜਾ ਬਸ, ਕੋਈ ਨਾ ਕੋਈ ਨਾ ਬਸ।
ਬੀਬੀ,
ਬੀਬੀ, ਕਰ ਦਿੰਦੀ।
ਹਾਂ।
ਬੀਬੀ।
ਹਾਂ।
ਬਾਪੂ ਦੇ ਇੱਥੇ ਮੇਰਾ ਐਂ ਕਰ, ਦਾਰੂ ਦੀ ਪੇਟੀ ਮੰਗਾ ਬੀਬੀ।
ਵੇ ਮੈਂ ਦੋ ਮਾਰੂ ਥਾਪੜੇ ਮੂੰਹ ਤੇ ਹੈ ਜਾਗਾ ਤੂੰ ਪ੍ਰਾਹੁਣਾ ਦਾ।
ਆਏ ਤੇ ਮੈਂ ਮਾਰੇਗੀ ਬੀਬੀ ਤੂੰ?
ਹਾਂ।
ਹਾਂ।
ਲੱਛਣ ਜੇ ਕੀ ਕਰੀ ਜਾਨਾ ਵੇ?
ਸਰਮਾਏਦਾਰ ਆ ਬੀਬੀ ਮੈਂ, ਮਾਰੇਗੀ ਤੂੰ।
ਸਰਮਾਏਦਾਰ ਹੋਵੇਗਾ, ਘਰੇ ਹੋਵੇਗਾ।
ਤੂੰ ਪੇਟੀ ਮੰਗਾ ਬੀਬੀ ਦਾਰੂ ਦੀ, ਚੱਲ ਜਾ।
ਨੀ
ਤੇ ਜਿਹਨੂੰ ਤਾਂ ਨੋਟ ਦੇ ਕੇ ਗਿਆ ਸੀ ਮੇਰੀ ਬੀਬੀ ਨੂੰ ਤੂੰ।
ਜਾ ਠੇਕੇ ਜਾ, ਜਾ ਲੈ ਕੇ ਆ ਤੂੰ ਠੇਕੇ ਤੋਂ ਲੈ ਕੇ ਆ ਬੀਬੀ।
ਲੈ ਨਾ ਮੇਰੀ ਧੀ ਨੂੰ ਤੂੰ ਐ ਆਹੋ ਕਰ ਰੱਖਿਆਗਾ ਕੀ ਹੈ ਨਾ, ਐਡੀ ਸੋਹਣੀ ਸੁਨੱਖੀ ਚੀਜ਼, ਮੈਨੂੰ ਨੀ ਪਤਾ ਸੀਗਾ ਵੀ ਤੇਰੇ ਲੱਛਣ ਇਹੋ ਜਿਹੇ ਹੋ ਰਹੇ ਨੇਗੇ।
ਜਾ ਬੀਬੀ ਤੂੰ। ਬੀਬੀ ਤੂੰ ਵੱਧ ਘੱਟ ਨਾ ਬੋਲ ਬੀਬੀ, ਤੂੰ ਠੇਕੇ ਤੇ ਜਾ, ਬੋਤਲ ਲੈ ਕੇ ਆ ਜਾ।
ਹਾਂ, ਤਾਂ ਹੀ ਮੈਂ ਗੱ-
ਗੱਲ ਸੁਣ ਲੈ, ਤੇਰੀ ਪੇਟੀ ਬੁੱਟੀ ਕੋਈ ਨਹੀਂ ਆਉਂਦੀ ਹੈਗੀ।
ਜਾ ਜਾ ਨੀ ਬੋਤਲ
ਮੇਰੀ ਗੱਲ ਸੁਣ,
ਮੈਂ ਤਾਂ ਪਾਰਲਰ ਨਹੀਂ ਗਈ ਕਿੰਨੇ ਦਿਨਾਂ ਦੀ।
ਲੈ ਕੇ ਆ ਨੀ ਜਾ।
ਤਾਂ ਹੀ ਮੈਂ ਗੱਗੂ ਨੂੰ ਚੰਗਾ ਕਹਿਨੀ ਆ, ਗੱਗੂ ਨੇ ਇਹੋ ਜਿਹਾ ਜਲੂਸ ਤਾਂ ਨਹੀਂ ਕੱਢਿਆ ਤੇ ਆ ਜਾਂਦੇ ਤੇਰੇ ਮਾਮੇ ਦੀਆਂ ਪਾੜਦੀਆਂ ਬੋਦੀਆਂ ਮੈਂ।
ਤੁਹਾਡੀ ਬਣਿਆ ਪਾਰਲਰ ਦੀ।
ਹਾਂ, ਇਹੋ ਜਿਹਾ ਭਾੜਾ ਕੇ ਦਿੱਤਾਗਾ, ਉਹਨੂੰ ਪਤਾ ਨਹੀਂ ਸੀਗਾ ਵੀ ਇੰਨੀ ਪੀਂਦਾਗਾ ਉਹ। ਹਾਂ,
ਹਾਏ ਮੰਮੀ, ਉਹ ਤਾਂ ਤੇਰੇ ਹੀ ਦੇਖਿਆ ਹੋਇਆ ਸੀ ਮਾਮੇ ਨੂੰ, ਮੈਨੂੰ ਕੀ ਪਤਾ ਸੀ ਉਹਦਾ।
ਮੈਂ ਤਾਂ ਉਹਦਾ ਤਾਂ ਬਥੇਰਾ ਸੀਗਾ, ਉਹਦੇ ਤਾਂ ਕੋਈ ਪੀਂਦਾ ਨਹੀਂ ਸੀ, ਮੌਜਾਂ ਨਾਲ ਹੀ ਬੈਠਾ ਸੀਗਾ, ਜਰਕ ਜਾਣੇ ਕੁਰਸੀ ਤੇ ਆ ਕੇ ਬਹਿ ਗਿਆ। ਮੈਨੂੰ ਕੀ ਪਤਾ ਵੀ ਇਹੋ ਜਿਹੇ ਲੱਛਣ ਨੇ।
ਹਾਏ, ਪਹਿਲਾਂ ਪਿੰਡ ਤੋਂ ਪੁੱਛ ਤਾਂ ਲੈਣਾ ਸੀਗਾ, ਮੇਰੇ ਕਰਮਾਂ ਚ ਹੀ ਲਿਖਿਆ ਸੀ ਇਹ।
ਹੈਂ? ਨਹੀਂ, ਮੈਂ ਤਾਂ ਜ਼ਮੀਨ ਦੇ ਬਖਾ ਇੰਨੀ ਜ਼ਮੀਨ ਆ, ਵਾਹਣ ਗਾ ਇੰਨਾ, ਮੈਂ ਤਾਂ ਤਾਂ ਕਰਤਾ ਤੇਰਾ, ਮੈਨੂੰ ਕੀ ਪਤਾ ਵੀ ਵਾਹਣ ਵੀ ਨੀ ਠੇਕੇ ਠੁਕੇ ਤੇ ਬੀਜਦੇ ਨੇਗੇ ਇਹ।
ਕੁਝ ਨਹੀਂ ਹੈਗਾ ਤਾਂ ਮਲੰਗ ਨੇ ਮਲੰਗ, ਉਹ ਵੀ ਸਿਰੇ ਦੇ, ਜਮਾ ਸਿਰੇ ਦੇ।
ਮੂੰਹ ਮੈਂ ਮਰ ਜਾ।
ਹਾਂ, ਜਮਾ ਸਿਰੇ ਸਿਰੇ ਦੇ।
ਦੇਖ ਲੈ ਦੇਖ ਲੈ।
ਹਾਂ।
ਹਾਂ, ਨੀ ਇਹਨੂੰ ਸੰਗ ਹੀ ਨੀ, ਨੀ ਇੱਥੇ ਆ ਕੇ ਸਹੁਰਿਆਂ ਦੇ ਆ ਕੇ ਜਲੂਸ ਕੱਢਦਾ ਗਾ।
ਮੈਂ ਤਾਂ ਮੈਂ ਤਾਂ ਨਾ ਇਹਦੇ ਨਾਲ, ਮੇਰੀ ਗੱਲ ਸੁਣ ਮੰਮੀ, ਮੈਂ ਤਾਂ ਇਹਦੇ ਨਾਲ ਤਲਾਕ ਨੂੰ, ਮੇਰੇ ਪਿੰਡ ਚ ਨਾ ਇੱਕ ਮੁੰਡਾ ਪਸੰਦ ਕਰਦੀ ਸੀ।
ਹਾਂ।
ਗੱਲ ਸੁਣ ਲਾ ਤੂੰ ਤੇ ਗੁੱਸਾ ਕੇ ਪੈ ਜੂਗੀ ਨਾ, ਸੁਣ ਲੈ।
ਹਾਂ। ਹਮ।
ਮੇਰਾ ਤਾਂ ਵਿਆਹ।
ਨੀ ਫੇਰ ਮੈਨੂੰ ਤੇਰੀ ਗੱਲ ਲੱਗਦੀ ਐ ਦਾਲ ਚ ਕਾਲਾ ਨੀ, ਕਿਤੇ ਤੂੰ ਨਾ ਲਿਆ ਕੇ ਪਿਆਉਂਦੀ ਹੋਵੇ ਇਹਨੂੰ।
ਹਾਏ ਨੀ ਮੰਮੀ, ਮੈਂ ਤਾਂ ਤੇਰੇ ਕੋਲ ਬੈਠੀ ਸੀ, ਮੈਂ ਤੇਰੇ ਕੋਲ।
ਹਾਂ, ਬੈਠੀ ਤੀਗੀ, ਤੂੰ ਹਟਾਉਂਦੀ ਨੀ ਹੋਵੇਗੀ।
ਹਾਏ ਨੀ ਉਹਦੀ ਕੁੜੀ।
ਪ੍ਰਾਹੁਣਾ ਨੀ ਮਾੜਾ ਹੈਗਾ ਸਾਡਾ, ਤੇਰੇ ਲੱਛਣ ਹੀ ਮਾੜੇ ਨੇਗੇ।
ਆਹੋ।
ਮੁੰਡਾ ਪਸੰਦ ਕਰਦੇ ਕੀ ਗੱਲ ਆ?
ਆਏ ਹਾਏ, ਉਹ ਤਾਂ ਪਹਿਲਾਂ ਦੀਆਂ ਗੱਲਾਂ ਸੀਗੀਆਂ, ਮੈਂ ਮੈਂ ਕਿਹੜਾ ਉਹਨਾਂ ਗੱਲ ਕਦੇ ਗੱਲ ਕੀਤੀ ਆ।
ਇਹ ਗੱਲ ਨਹੀਂ ਹੁੰਦੀ ਹੈਗੀ। ਨਾਲੇ ਤੈਨੂੰ ਮੈਂ ਦੱਸਤੀ ਗੱਲ, ਮੈਂ ਤਾਂ ਤੈਨੂੰ ਐਸੇ ਦੀ ਤੋਰੂੰਗੀ, ਇਹਨੂੰ ਹਟਾ ਦੂੰ ਮੈਂ ਦਾਰੂ ਪੀਣੋਂ। ਹਾਂ, ਆਏ ਨੀ ਮੈਂ ਦਾਰੂ ਪੀਣ ਲੱਗੀ, ਕਰਦੀ ਆ ਤੇਰੇ ਮਾਮੇ ਨੂੰ ਫੋਨ ਮੈਂ।
ਚੱਲ ਠੀਕ ਆ।
ਹਾਂ,
ਚੰਗਾ, ਜਾ ਲਿਆ ਪੇਟੀ, ਮੈਨੂੰ ਕੀ ਲੈਣਾ।
ਪੇਟੀ ਪੁੱਟੀ ਕੋਈ ਨੀ, ਅੱਜ ਇਹਦੇ ਛਿੱਤਰ ਪਲੇਟ ਹੋਊਗੀ, ਆ ਜਾਂਦੇ ਤੇਰੇ ਮਾਮੇ ਨੂੰ।
ਆ ਆ ਆਹੀ ਜੁੱਤੀ ਨਾਲ ਲਾਈ ਚੰਗਾ, ਆਹੀ ਜੁੱਤੀ ਇਹਦੇ ਨਾਲ।
ਹਾਂ, ਨਹੀਂ ਫੇਰ ਆਏ ਤਾਂ ਕਾਹਨੂੰ ਲਾਉਣਾ, ਫੇਰ ਵੀ ਪ੍ਰਾਹੁਣਾ ਤਰਾਉਣਾ ਗਾ।
ਹਾਂ,
ਹੈਂ?
ਚਲ ਠੀਕ ਆ।
ਹਾਂ, ਤੇਰੇ ਕੀ ਕਸੂਰ ਲੱਗਦੇ ਨੇ ਮੈਨੂੰ ਤੂੰ।
ਲੈ ਬੀਬੀ, ਹੁਣ ਤੂੰ ਮੈਨੂੰ ਮੰਮੀ ਕਹਿਣ ਲੱਗ ਗਈ ਲਾ।
ਹਾਂ, ਦੇਖ ਮੇਰੀ ਗੱਲ ਸੁਣ, ਤੁਸੀਂ ਗੱਗੂ ਨੂੰ ਮਾੜਾ ਕਹਿੰਦੇ ਸੀਗੇ, ਕਿੰਨਾ ਚੰਗਾ ਸੀ ਗੱਗੂ, ਕਿੰਨੀ ਵਧੀਆ ਸੋਨੀਆ ਸੀ, ਕੁੱਤੇ ਉਹਦੇ ਨਾਲ ਵੀ ਨਾ ਹੀ ਹੁੰਦਾ ਹੋਵੇ। ਹੈਂ?
ਮੈਂ ਤਾਂ ਹੀ ਤਾਂ ਕਹਿੰਨੀ ਆ, ਇਸ ਗੱਲ ਤਾਂ ਹੀ ਮੈਂ ਤੈਨੂੰ ਕਿਹਾ ਗਾ ਵੀ ਹੋ ਸਕਦਾ ਕੋਈ ਗੱਲ ਹੈਗੀ ਆ, ਰਾਤ ਨੂੰ ਚੋਰੀ ਚੋਰੀ ਜਾਣ ਦਾ ਕੀ ਐ ਨੀ ਪਤਾ ਟਾਕਾਂ ਵੇੜੀ ਬੈਠਾ ਹੋਵੇ ਕਿਸੇ ਨਾਲ, ਸੋਹਣੀ ਨੂੰ ਪੁੱਛਦਾ ਵੀ ਨਾ ਹੋਵੇ। ਹਾਂ।
ਇਹ ਤਾਂ ਗਿਆ ਸੌ, ਹੈ। ਹੁਣ ਸੌਂ ਜਾਣ ਦੇ ਇਹਨੂੰ, ਇਹਨੂੰ ਬੁਲਾਇਓ ਨਾ ਆਪਾਂ। ਇਹ ਤੇ ਦੇ ਦਨੀ ਆ ਮੈਂ ਕੱਪੜਾ, ਕੰਬਲ ਦੇ ਦਨੀ, ਕਿਤੇ ਹੋਰ ਨਾ ਆਪਾਂ ਨੂੰ ਲਾਂਭਾ ਪੈ ਜੇ ਕਿਤੇ, ਚਮੈਰ ਦੇ ਜਮਾਈ ਵਾਂਗੂ ਬੱਕਲੀਆਂ ਜਿਹੀਆਂ ਚੱਬੇ ਇਹ। ਠੰਡ ਹੋਈ ਪਈ ਆਗੀ, ਮੈਂ ਲਿਆਉਣੀ ਆ ਕੰਬਲ ਚੱਕ ਕੇ।
ਇਹਦੇ ਨਿੱਤ ਦਾ ਡਰਾਮੇ ਆ। ਨੀ ਮੰਮੀ, ਇਹਨੂੰ ਕੁਛ ਨਹੀਂ ਹੁੰਦਾ, ਇਹਦੇ ਤੇ ਗਲਾਸ ਪਾਣੀ ਦਾ ਮਾਰਿਆ ਤੇ ਮੂੰਹ ਤੇ ਲਿਆ ਕੇ ਬਾਲਟੀ ਸਿੱਟੇ ਦੇ ਉੱਤੇ ਠੰਡੀ ਬਰਫ।
ਨੀ ਚੁੱਪ ਕਰ ਜਾ, ਨੀ ਚੁੱਪ ਕਰ ਜਾ ਤੂੰ, ਕੱਪੜਾ ਦੇ ਦਾਂ ਮੈਂ ਇਹਨੂੰ, ਪਿਆ ਰਹਿਣ ਦੇ। ਤੇਰੇ ਮਾਮੇ ਨੂੰ ਕਰਿਆਗਾ ਫੋਨ, ਉਹ ਆਊਗਾ ਹੁਣ, ਪੈ ਜਾਣ ਦੇ ਇਹਨੂੰ ਬਿਮਾਰੀ ਦੇ ਜਣੇ ਨੂੰ। ਕਿੱਥੇ ਕੀ ਜਲੂਸ ਕੱਢਦਾ ਗਾ ਪਿੰਡ ਦੇ ਵਿੱਚ, ਸਾਰੇ ਕਿਤੇ ਜਲੂਸ ਕੱਢ ਕੇ ਆਇਆ ਹੋਣਾ ਇਹ ਤਾਂ।
ਤੁਹਾਡਾ ਜਮਾਈ ਆ, ਮੈਂ ਕੀ ਲੈਣਾ, ਕਢਾਈ ਜਾਓ ਜਲੂਸ, ਵਧੀਆ ਮੈਨੂੰ ਤਾਂ ਵਧੀਆ, ਨਾਲ ਤੁਹਾਨੂੰ ਪਤਾ ਲੱਗੂ ਜਿਵੇਂ ਮੈਂ ਕੱਟਦੀ ਇਹਦੇ ਨਾਲ।
ਹਾਂ, ਮੈਨੂੰ ਕੀ ਪਤਾ ਸੀਗਾ। ਚੱਲ ਮੈਂ ਕਰਦੀ
ਮੈਂ ਤਾਂ ਡੋਬਤੀ, ਮੈਂ ਤਾਂ ਡੋਬਤੀ, ਮੈਂ ਤਾਂ ਡੋਬਤੀ, ਹਾਏ ਮੈਂ ਤਾਂ ਡੋਬਤੀ। ਜਲੂਸ ਪਸੰਦ ਨਾ ਕਰਿਆ ਮੈਂ ਤਾਂ।
ਤੇਰੇ ਮਾਂ ਦੇਖਦੀ ਤੇਰੇ ਮਾਮੇ ਨੂੰ ਆਉਂਦੇ ਨੂੰ। ਚੰਗਾ, ਦੇਖਦੀ ਹਾਂ ਕਿਵੇਂ।
ਮੁੰਡਾ ਪਸੰਦ ਕਰ ਲਿਆ ਮਾੜੀ ਗੱਲ ਨਹੀਂ, ਮੈਂ ਕਿਹੜਾ ਮੈਂ ਕਾਕਾ ਕਰਿਆ ਸੀ, ਪਸੰਦ ਕਰਿਆ ਸੀ।